ਸਤਿ ਸ਼੍ਰੀ ਅਕਾਲ ਜੀ, D five channel Punjabi ਵੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਸਾਊਦੀ ਅਰਬ ਦੇ ਜਨਰਲ ਡਾਇਰੈਕਟੋਰੇਟ ਆਫ ਪਾਸਪੋਰਟ ਨੇ ਸਪਸ਼ਟ ਕੀਤਾ ਹੈ ਕਿ ਐਗਜ਼ਿਟ ਅਤੇ ਰੀ-ਐਂਟਰੀ VISA ਫੀਸਾਂ ਵਾਪਸ ਨਹੀਂ ਕੀਤੀ ਜਾਣਗੀਆਂ। ਜੀ ਹਾਂ, ਜੇਕਰ ਤੁਹਾਡਾ ਵੀਜ਼ਾ ਰੱਦ ਵੀ ਹੁੰਦਾ ਹੈ ਤਾਂ ਉਸ ਹਾਲਤ ਵਿੱਚ ਵੀ ਫੀਸਾਂ ਵਾਪਸ ਨਹੀਂ ਹੋਣਗੀਆਂ। ਇਹਨਾਂ ਹੁਕਮਾਂ ਤੋਂ ਬਾਅਦ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਦੇ ਲਈ ਆਉਣ ਵਾਲੇ ਪ੍ਰਵਾਸੀਆਂ ਤੇ ਇਸ ਦਾ ਅਸਰ ਵੇਖਣ ਨੂੰ ਮਿਲ ਸਕਦਾ ਹੈ। ਸਿੰਗਲ ਐਂਟਰੀ ਵੀਜ਼ੇ ਦੀ ਕੀਮਤ ਦੋ ਮਹੀਨਿਆਂ ਲਈ ਦੋ ਸੌ ਰਿਆਲ ਹੈ, ਜਿਸ ਵਿੱਚ ਐਕਸਟੈਂਸ਼ਨ ਲਈ ਵਾਧੂ ਖਰਚੇ ਲੱਗਦੇ ਨੇ।
ਸਾਊਦੀ ਅਰਬ ਦੇ ਜਨਰਲ ਡਾਇਰੈਕਟੋਰੇਟ ਆਫ ਪਾਸਪੋਰਟ ਨੇ ਪੁਸ਼ਟੀ ਕੀਤੀ ਹੈ ਕਿ ਐਗਜ਼ਿਟ ਅਤੇ ਰੀ-ਐਂਟਰੀ VISA ਫੀਸ ਵਾਪਸ ਨਹੀਂ ਕੀਤੀ ਜਾ ਸਕਦੀ, ਭਾਵੇਂ ਇਸ ਵਿੱਚ ਵੀਜ਼ਾ ਰੱਦ ਵੀ ਕੀਤਾ ਗਿਆ ਹੋਵੇ। ਗਲਫ ਨਿਊਜ਼ ਦੀ ਇੱਕ ਰਿਪੋਰਟ ਦੇ ਅਨੁਸਾਰ ਹਜ਼ਾਰਾਂ ਪ੍ਰਵਾਸੀ ਗਰਮੀਆਂ ਦੀਆਂ ਛੁੱਟੀਆਂ ਦੌਰਾਨ ਯਾਤਰਾ ਦੀ ਯੋਜਨਾ ਬਣਾਉਂਦੇ ਨੇ। ਇਸ ਲਈ ਇਹ ਸਪਸ਼ਟੀਕਰਨ ਇੱਕ ਜਨਤਕ ਪੁੱਛਗਿੱਛ ਤੋਂ ਬਾਅਦ ਜਾਰੀ ਕੀਤਾ ਗਿਆ ਸੀ। ਇੱਕ ਨਿਵਾਸੀ ਨੇ ਹਾਲ ਹੀ ਵਿੱਚ ਪੁੱਛਿਆ ਸੀ ਕਿ ਕੀ ਐਗਜ਼ਿਟ ਅਤੇ ਰੀ-ਐਂਟਰੀ ਪਰਮਿਟ ਰੱਦ ਕਰਨ ਤੋਂ ਬਾਅਦ ਫੀਸਾਂ ਵਾਪਸ ਲਈਆਂ ਜਾ ਸਕਦੀਆਂ ਨੇ। ਜਵਾਬ ਦੇ ਵਿੱਚ ਪਾਸਪੋਰਟ ਵਿਭਾਗ ਨੇ ਕਿਹਾ ਕਿ ਜੇ ਐਗਜ਼ਿਟ ਅਤੇ ਰੀ-ਐਂਟਰੀ ਵੀਜ਼ਾ ਰੱਦ ਕੀਤਾ ਜਾਂਦਾ ਹੈ ਤਾਂ ਫੀਸਾਂ ਵਾਪਸ ਨਹੀਂ ਕੀਤੀਆਂ ਜਾ ਸਕਦੀਆਂ। ਸੋ ਗਲਫ ਨਿਊਜ਼ ਦੀ ਰਿਪੋਰਟ ਦੇ ਅਨੁਸਾਰ ਮੌਜੂਦਾ ਵੀਜ਼ਾ ਨਿਯਮਾਂ ਦੇ ਤਹਿਤ ਇੱਕ ਸਿੰਗਲ ਐਗਜ਼ਿਟ ਅਤੇ ਰੀ-ਐਂਟਰੀ ਵੀਜ਼ਾ ਦੀ ਕੀਮਤ ਦੋ ਸੌ ਸਾਊਦੀ ਰਿਆਲ ਹੈ ਅਤੇ ਇਹ ਦੋ ਮਹੀਨਿਆਂ ਤੱਕ ਵੈਧ ਹੈ। ਹਰੇਕ ਵਾਧੂ ਮਹੀਨੇ ਲਈ ਵਾਧੂ ਸੌ ਸਾਊਦੀ ਰਿਆਲ ਵਸੂਲੇ ਜਾਂਦੇ ਨੇ, ਬਸ਼ਰਤੇ ਇੱਕ ਰਿਹਾਇਸ਼ੀ ਪਰਮਿਟ ਦੀ ਵੈਧਤਾ ਦੇ ਅੰਦਰ ਹੈ। ਮਲਟੀਪਲ ਐਗਜ਼ਿਟ ਅਤੇ ਰੀ-ਐਂਟਰੀ ਵੀਜ਼ਾ ਲਈ ਫੀਸ ਤਿੰਨ ਮਹੀਨਿਆਂ ਤੱਕ ਪੰਜ ਸੌ ਰਿਆਲ ਅਤੇ ਪ੍ਰਤੀ ਵਾਧੂ ਮਹੀਨਾ ਦੋ ਸੌ ਰਿਆਲ ਹੈ। ਜਿਹੜੇ ਨਿਵਾਸੀ ਪਹਿਲਾਂ ਹੀ ਰਾਜ ਤੋਂ ਬਾਹਰ ਨੇ ਅਤੇ ਆਪਣੇ ਵੀਜ਼ੇ ਵਧਾਉਣ ਦੀ ਲੋੜ ਹੈ, ਉਹਨਾਂ ਨੂੰ ਦੁੱਗਣਾ ਭੁਗਤਾਨ ਕਰਨਾ ਪਵੇਗਾ। ਇੱਕ ਸਿੰਗਲ ਵੀਜ਼ੇ ਲਈ ਐਕਸਟੈਂਸ਼ਨ ਫੀਸ ਦੋ ਸੌ ਰਿਆਲ ਪ੍ਰਤੀ ਮਹੀਨਾ ਹੈ ਅਤੇ ਮਲਟੀਪਲ ਵੀਜ਼ੇ ਲਈ ਪ੍ਰਤੀ ਮਹੀਨਾ ਚਾਰ ਸੌ ਰਿਆਲ ਹੈ। ਜਨਰਲ ਡਾਇਰੈਕਟੋਰੇਟ ਆਫ ਪਾਸਪੋਰਟ ਨੇ ਅੱਗੇ ਕਿਹਾ ਕਿ ਸਾਰੀਆਂ ਪ੍ਰਕਿਰਿਆਵਾਂ ਵੀਜ਼ਾ ਰੱਦ ਕਰਨ ਅਤੇ ਨਵਿਆਉਣ ਸਮੇਤ ਅਬਸ਼ਰ ਡਿਜੀਟਲ ਪਲੇਟਫਾਰਮ ਰਾਹੀਂ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ। ਐਗਜ਼ਿਟ ਅਤੇ ਰੀ-ਐਂਟਰੀ ਵੀਜ਼ਾ ਰੱਦ ਕਰਨ ਲਈ ਉਪਭੋਗਤਾਵਾਂ ਨੂੰ ਲੌਗਇਨ ਕਰਨਾ ਚਾਹੀਦਾ ਹੈ, ਸਰਵਿਸਿਜ਼ ਫਾਰ ਸਪਾਂਸਰਸ 'ਤੇ ਜਾਣਾ ਚਾਹੀਦਾ ਹੈ, ਸੰਬੰਧਿਤ ਵਿਅਕਤੀਆਂ ਨੂੰ ਚੁਣਨਾ ਚਾਹੀਦਾ ਹੈ ਅਤੇ ਰੱਦ ਕਰਨ ਦੀ ਪੁਸ਼ਟੀ ਕਰਨੀ ਚਾਹੀਦੀ ਹੈ। ਹਾਲਾਂਕਿ ਰੱਦ ਕਰਨ ਤੋਂ ਬਾਅਦ ਵੀ ਫੀਸ ਵਾਪਸੀਯੋਗ ਨਹੀਂ ਰਹਿੰਦੀ। ਸਾਊਦੀ ਅਰਬ ਤੋਂ ਬਾਹਰੋਂ ਆਉਣ ਵਾਲੇ ਐਕਸਟੈਂਸ਼ਨਾਂ ਲਈ, ਜੋ ਕਿ ਨਿਰਭਰਾਂ ਅਤੇ ਘਰੇਲੂ ਕਾਮਿਆਂ ਲਈ ਆਮ ਨੇ, ਨਿਵਾਸੀ ਵਰਕਰ ਸੇਵਾਵਾਂ ਜਾਂ ਫਿਰ ਪਰਿਵਾਰਕ ਮੈਂਬਰ ਸੇਵਾਵਾਂ ਤੱਕ ਪਹੁੰਚ ਕਰਨ ਲਈ ਅਬਸ਼ਰ ਦੀ ਵਰਤੋਂ ਕਰ ਸਕਦੇ ਨੇ ਅਤੇ ਨਵੀਨੀਕਰਨ ਦੇ ਲਈ ਕਦਰਾਂ ਦੀ ਪਾਲਣਾ ਕਰ ਸਕਦੇ ਨੇ। ਸਪਾਂਸਰ ਅਤੇ ਮਾਲਕ ਮਾਈ ਬਿਜ਼ਨਸ ਸਰਵਿਸ ਅਤੇ ਜਾ ਕੇ ਅਤੇ ਫਿਰ ਵੀਜ਼ਾ ਦੀ ਚੋਣ ਕਰਕੇ ਕਾਮਿਆਂ ਦੇ ਲਈ ਵੀਜ਼ਾ ਵਧਾਉਣ ਲਈ ਅਬਸ਼ਰ ਬਿਜ਼ਨਸ ਪਲੇਟਫਾਰਮ ਦੀ ਵਰਤੋਂ ਕਰ ਸਕਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।